ਦੋਸਤੋ, ਪੈਸਾ ਤਾਂ ਹਰ ਇੱਕ ਕੋਲ ਹੁੰਦਾ, ਪਰ ਪੈਸਾ ਲਾਉਣ ਦਾ ਦਿਲ ਨਾ ਹਰ ਕਿਸੇ ਕੋਲ ਨਹੀਂ ਹੁੰਦਾ। ਆਹ ਵੀਡੀਓ ਦੇ ਵਿੱਚ ਨਾ ਤੁਸੀਂ ਦੇਖ ਸਕਦੇ ਹੋ ਕਿ ਇਹ ਵੀਡੀਓ ਨਾ ਗੁਲਾਬ ਸਿੱਧੂ ਬਾਈ ਦੇ ਪਿੰਡ ਦੀ ਹੈ ਤੇ ਗੁਲਾਬ ਸਿੱਧੂ ਬਾਰੇ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਗੁਲਾਬ ਸਿੱਧੂ ਬਹੁਤ ਹੀ ਚੰਗਾ ਤੇ ਦਿਲ ਦਾ ਹੀਰਾ ਬੰਦਾ, ਕਿਉਂਕਿ ਉਹ ਗਰੀਬਾਂ ਦੇ ਕੰਮ ਆਉਂਦਾ ਰਹਿੰਦਾ ਤੇ ਉਹ ਕਦੇ ਵੀ ਕਿਸੇ ਨੂੰ ਉਸਨੇ ਨਾਰਾਜ਼ ਨਹੀਂ ਕੀਤਾ। ਆਹ ਵੀਡੀਓ ਦੇ ਵਿੱਚ ਤੁਸੀਂ ਦੇਖ ਲਓ ਕਿ ਗੁਲਾਬ ਸਿੱਧੂ ਬਾਈ ਦਾ ਅੱਜ ਜਨਮ ਦਿਨ ਸੀ ਤੇ ਬਾਈ ਗੁਲਾਬ ਸਿੱਧੂ ਨੇ ਦੇਖੋ ਆਪਣਾ ਜਨਮ ਦਿਨ ਕਿੰਨਾ ਸੋਹਣਾ ਮਨਾਇਆ। ਦੇਖੋ, ਫਾਲਤੂ ਪੈਸਾ ਉਡਾਉਣ ਦੇ ਨਾਲੋਂ, ਪੈਸਾ ਲਾਉਣ ਦੇ ਨਾਲੋਂ ਦੇਖੋ ਗਰੀਬ ਪਰਿਵਾਰਾਂ ਦਾ ਨਾ, ਦੇਖੋ ਲੋੜਵੰਦ ਕੁੜੀਆਂ ਦਾ, ਗਰੀਬ ਘਰ ਦੀਆਂ ਧੀਆਂ ਦਾ ਦੇਖੋ ਵਿਆਹ ਕੀਤਾ ਬਾਈ ਨੇ। ਦੁਨੀਆ ਦੇ ਵਿੱਚ ਜੋ ਪੁੰਨ ਦਾ ਕੰਮ ਹੁੰਦਾ ਨਾ, ਇਹ ਹੁੰਦਾ, ਇਹ ਦੁਨੀਆ ਦਾ ਨਾ ਸਭ ਤੋਂ ਵੱਡਾ ਪੁੰਨ ਦਾਨ ਆ। ਤੇ ਆਹ ਵੀਡੀਓ ਦੇ ਵਿੱਚ ਤੁਸੀਂ ਦੇਖ ਲਓ ਕਿ ਵੀਰ ਨੇ ਆਪਣੇ ਜਨਮ ਦਿਨ ਦੇਖੋ ਗਰੀਬ ਘਰ ਦੀਆਂ ਧੀਆਂ ਦਾ ਦੇਖੋ ਵਿਆਹ ਕਰਕੇ ਨਾ ਫੇਰ ਦੇਖੋ ਗੁਲਾਬ ਸਿੱਧੂ ਬਾਈ ਨੇ ਆਪਣਾ ਜਨਮ ਦਿਨ ਮਨਾਇਆ। ਵੀਡੀਓ ਵਿੱਚ ਤੁਸੀਂ ਗੁਲਾਬ ਸਿੱਧੂ ਬਾਈ ਨੂੰ ਦੇਖ ਸਕਦੇ ਹੋ ਕਿ ਸਿਰ ਤੇ ਦਸਤਾਰ ਸਜਾਈ ਹੋਈ ਹੈ ਤੇ ਆਪਣੇ ਫਾਦਰ ਸਾਹਿਬ ਨਾਲ ਬੈਠੇ ਨੇ ਤੇ ਦੇਖੋ ਕਿੰਨਾ ਸੋਹਣਾ ਕਾਰਜ ਰਚਾਇਆ ਬਾਈ ਗੁਲਾਬ ਸਿੱਧੂ ਨੇ। ਦਿਲ ਤੋਂ ਸਲਾਮ ਬਣਦਾ ਜਿਹੜਾ ਇਦਾਂ ਦੇ ਗਾਇਕਾਂ ਨੂੰ। ਬਾਕੀ ਜੋ ਗੁਲਾਬ ਸਿੱਧੂ ਬਾਈ ਨੇ ਆਪਣੇ ਜਨਮ ਦਿਨ ਮਨਾ ਕੇ ਦੇਖੋ ਗਰੀਬ ਧੀਆਂ ਦਾ ਵਿਆਹ ਕਰਕੇ ਆਪਣਾ ਜਨਮ ਦਿਨ ਮਨਾਇਆ, ਤੁਹਾਨੂੰ ਕਿੱਦਾਂ ਦਾ ਲੱਗਿਆ ਵੀਰ ਦਾ ਕਾਰਜ ਜੋ ਰਚਾਇਆ ਹੋਇਆ? ਬਾਕੀ ਤੁਸੀਂ ਕਮੈਂਟ ਕਰਕੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ। ਬਾਕੀ ਦੋਸਤੋ, ਤੁਹਾਨੂੰ ਜੋ ਗੁਲਾਬ ਸਿੱਧੂ ਬਾਈ ਨੇ ਕਾਰਜ ਰਚਾਇਆ ਤੇ ਕਿੱਦਾਂ ਦਾ ਲੱਗਿਆ, ਕਮੈਂਟ ਸੈਕਸ਼ਨ ਦੇ ਵਿੱਚ ਦੋ ਸ਼ਬਦ ਜ਼ਰੂਰ ਲਿਖ ਕੇ ਜਾਇਓ।